ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ SMZ News। ਖਬਰ ਹੈ Ludhiana ਸ਼ਹਿਰ ਤੋਂ, ਜਿੱਥੇ ਪੰਜਾਬ gym ਵੈਲਫੇਅਰ ਸੁਸਾਇਟੀ ਦੇ ਵੱਲੋਂ ਪੂਰੇ ਪੰਜਾਬ ਭਰ ਦੇ ਜ਼ਿਲ੍ਹੇ ਵਿੱਚ ਬੰਦ ਪਏ ਜਿੰਮਾਂ ਨੂੰ ਖੁਲਵਾਉਣ ਦੇ ਲਈ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਧਰਨਾ ਪ੍ਰਦਰਸ਼ਨ ਦੇ ਵਿੱਚ ਜਿਵੇਂ ਕਿ gym ਇੰਡਸਟਰੀ ਤੋਂ ਜੁੜੇ ਲੋਕ, gym ਕੋਚ, gym ਟ੍ਰੇਨਰ ਅਤੇ gym ਮਾਲਕਾਂ ਦੇ ਵੱਲੋਂ ਸ਼ਹਿਰ ਦੇ ਵੱਖ-ਵੱਖ ਚੌਕਾਂ ਦੇ ਵਿੱਚ ਹੱਥਾਂ ਦੇ ਵਿੱਚ ਬੈਨਰ ਫੜ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਉੱਥੇ ਮੌਜੂਦ ਲੋਕਾਂ ਦਾ ਕੀ ਕਹਿਣਾ ਸੀ, ਇਸ ਬਾਰੇ ਵੀ ਗੱਲਬਾਤ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰ ਨਜ਼ਰ ਪਾਉਂਦੇ ਹਾਂ ਖਬਰ ਤੇ। ਦੱਸਿਆ ਜਾ ਰਿਹਾ ਹੈ ਕਿ ਰੋਸ ਦਾ ਕਾਰਨ ਇਹ ਹੈ ਕਿ ਕਰੋਨਾ ਮਹਾਮਾਰੀ ਦੇ ਚੱਲਦਿਆਂ ਜਿੱਥੇ ਲੋਕਡਾਊਨ ਸੀ, ਪਰ ਸਮੇਂ-ਸਮੇਂ ਤੇ ਲੋਕਡਾਊਨ ਦੇ ਵਿੱਚ ਢਿੱਲ ਦਿੱਤੀ ਗਈ ਅਤੇ ਸਾਰੇ ਕੰਮ ਕਰਨ ਦੀ ਇਜਾਜ਼ਤ ਵੀ ਦਿੱਤੀ ਗਈ, ਪਰ ਜਿੰਮਾਂ ਨੂੰ ਖੋਲ੍ਹਣ ਦੀ ਇਜਾਜ਼ਤ ਅਜੇ ਤੱਕ ਨਹੀਂ ਦਿੱਤੀ ਗਈ ਹੈ, ਜਿਸ ਕਾਰਨ gym ਇੰਡਸਟਰੀ ਦੇ ਨਾਲ ਜੁੜੇ ਹਜ਼ਾਰਾਂ ਪਰਿਵਾਰ ਭੁੱਖਮਰੀ, ਬੇਰੁਜ਼ਗਾਰੀ ਦੀ ਮਾਰ ਝੱਲ ਰਹੇ ਹਨ ਅਤੇ ਉਹਨਾਂ ਕੋਲ ਹੁਣ ਰੋਜ਼ਮਰਾ ਦੀ ਜ਼ਿੰਦਗੀ ਦਾ ਗੁਜ਼ਾਰਾ ਕਰਨਾ ਵੀ ਔਖਾ ਹੋ ਗਿਆ ਹੈ। ਉਹਨਾਂ ਇਹ ਵੀ ਕਿਹਾ ਕਿ ਜਿਸ ਕਾਰਨ ਇਸ ਇੰਡਸਟਰੀ ਦੇ ਨਾਲ ਜੁੜੇ ਲੋਕ ਖੁਦਕੁਸ਼ੀ ਕਰਨ ਦੇ ਲਈ ਮਜਬੂਰ ਹੋ ਰਹੇ ਨੇ, ਜਿਸ ਦੀ ਤਾਜ਼ਾ ਮਿਸਾਲ ਕੁਝ ਦਿਨ ਪਹਿਲਾਂ Ludhiana ਸ਼ਹਿਰ ਦੇ ਵਿੱਚ ਵਰਿੰਦਰ ਕੋਹਲੀ ਨਾਮਕ gym ਟ੍ਰੇਨਰ ਨੇ ਖੁਦਕੁਸ਼ੀ ਕਰ ਲਈ ਹੈ। ਸਾਰੇ gym ਦੀਆਂ ਇਕਾਈਆਂ ਦੇ ਅਹੁਦੇਦਾਰਾਂ ਨੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਸਰਕਾਰ ਦੀ ਸਭ ਤੋਂ ਵੱਡੀ ਅਣਗਹਿਲੀ, ਗੈਰ ਜ਼ਿੰਮੇਦਾਰਾਨਾ ਹਰਕਤ ਕਿ ਠੇਕੇ ਖੁੱਲੇ ਤੇ gym ਬੰਦ ਦੇ ਖਿਲਾਫ ਰੱਜ ਕੇ ਭੜਾਸ ਕੱਢੀ। ਇਹ ਸਨ ਤਸਵੀਰਾਂ ਵੱਖ-ਵੱਖ ਚੌਕਾਂ ਤੇ ਕੀਤੇ ਜਾ ਰਹੇ ਧਰਨੇ ਪ੍ਰਦਰਸ਼ਨ ਦੀਆਂ। ਇਸ ਦੌਰਾਨ gym ਇੰਡਸਟਰੀ ਦੇ ਨਾਲ ਜੁੜੇ ਲੋਕਾਂ ਦਾ ਕੀ ਕਹਿਣਾ ਸੀ, ਆਓ ਦੇਖਦੇ ਹਾਂ ਸਾਡੀ ਖਾਸ ਰਿਪੋਰਟ ਦੇ ਵਿੱਚ।
ਅੱਜ ਦਾ ਅਸੀਂ protest ਕਰ ਰਹੇ ਹਾਂ ਜੀ, ਇਹ ਅਸੀਂ ਸਰਕਾਰ ਦੀ ਕਰੂਰ ਨੀਤੀਆਂ ਦੇ ਬਾਰੇ ਕਰ ਰਹੇ ਹਾਂ ਜੀ। ਤੁਸੀਂ ਦੇਖ ਹੀ ਰਹੇ ਹੋ ਸਾਰੇ ਅੜੇ ਕਿ ਇਹਨਾਂ ਨੇ gym ਜੁਮ ਕੋਈ ਨਹੀਂ ਖੋਲੇ ਜਾ ਰਹੇ, ਜਿੰਮਾਂ ਦੇ ਉੱਤੇ ਸਾਰੇ ਤਾਲੇ ਲੱਗੇ ਹੋਏ ਆ। ਲੁਧਿਆਣੇ ਦੇ ਵਿੱਚ, ਆਲ ਓਵਰ ਇੰਡੀਆ ਦੇ ਵਿੱਚ ਹੀ ਲਾ ਲਓ ਤੁਸੀਂ, 90 ਤੋਂ 95% gym ਰੈਂਟਡ ਹੈ ਜੀ। ਹੋਰ ਮੇਰੇ ਵੀਰਾਂ ਨੇ 50% ਜਿਹੜੇ ਇਦਾਂ ਦੇ gym ਹੈ ਜਿਨ੍ਹਾਂ ਨੇ ਆਪਣੇ ਚੀਜ਼ਾਂ ਮੋੜ ਕੇ ਜੇ ਰੱਖ ਰੁੱਖ ਗਏ, ਜਿੰਮਾਂ ਦੇ ਲੋਨ ਲੂਨ ਲਿੱਤੇ ਹੋਏ ਆ, ਉਹ ਕਿੱਥੋਂ ਦੀ ਪੇ ਕਰਨਗੇ? ਅਸੀਂ ਆਪਣੇ ਘਰਾਂ ਤੋਂ ਆਵਾਜ਼ਾਰ ਹੋ ਚੁੱਕੇ ਆ ਜੀ, ਸਭ ਕੁਝ ਹੁਣ ਤਾਂ ਵਿਕਣ ਕਦਾਰ ਤੇ ਆਏ ਹੋਏ ਆ। ਮੇਰੇ ਖੁਦ ਦੇ ਦੋ gym ਸੀਗੇ, ਲਾਸਟ ਵਾਰ ਇਹਨਾਂ ਨੇ ਬੰਦ ਕਰਤੇ। ਇੱਕ gym ਮੇਰਾ ਖੁਦ ਦਾ ਬੰਦ ਹੋ ਗਿਆ, ਇੱਕ gym ਮੈਂ ਚਲਾ ਰਿਹਾ ਵਾਂ। ਹੁਣ ਉਹ ਇੱਕ gym ਜਦੋਂ ਟ੍ਰੇਨ ਆਪਣਾ ਆ ਰਿਹਾ ਸੀਗਾ ਰਨਿੰਗ ਦੇ ਉੱਤੇ, ਉਹ ਵੀ ਇਹਨਾਂ ਨੇ ਬੰਦ ਕਰ ਦਿੱਤਾ ਗਿਆ। ਅਸੀਂ ਤਾਂ ਸਰਕਾਰਾਂ ਨੂੰ ਇਹੀ ਮੰਗਾਂ ਕਰਦੇ ਆ ਜੀ, ਜਲਦੀ ਤੋਂ ਜਲਦੀ ਇਹ gym ਖੋਲੇ ਜਾਣ। ਅਸੀਂ ਤਾਂ ਐਡਾ ਵੱਡਾ ਘਾਟਾ ਖਾਦਾ। ਵਿਰੰਦਰ ਕੋਹਲੀ ਜੀ ਸਾਡੇ ਵੱਡੇ ਵੀਰ, ਉਹਨਾਂ ਨੇ ਸੁਸਾਈਡ ਕੀਤੀ, ਜੋ ਕਿ ਅਸੀਂ ਕਹਿੰਦੇ ਹਾਂ ਸੁਸਾਈਡ ਨਹੀਂ ਸੀ, ਇਹ ਮਰਡਰ ਸੀਗਾ। ਇਹ ਸਰਕਾਰ ਦੀ ਕਰੂਰ ਨੀਤੀਆਂ ਦੇ ਉੱਤੇ ਮਰਡਰ ਕੀਤਾ ਗਿਆ ਇਹ।
Ludhiana ਦੇ ਸਮਰਾਲਾ ਚੌਂਕ ਦੇ ਵਿੱਚ ਇੱਕ protest ਕਰ ਰਹੇ ਹਾਂ gym ਵੈਲਫੇਅਰ ਸੁਸਾਇਟੀ ਦੇ ਬੈਨਰ ਦੇ ਹੇਠ, ਤਾਂ ਜੋ ਕਿ ਪੰਜਾਬ ਗਵਰਨਮੈਂਟ ਨੇ ਮਾਰੂ ਨੀਤੀ ਦੇ ਅਧੀਨ ਸਾਡੇ ਜਿੰਮਾਂ ਨੂੰ ਬੰਦ ਕੀਤਾ ਹੋਇਆ ਲੋਕਡਾਊਨ ਦੇ ਚੱਲਦੇ ਹੋਏ, ਜਿਹੜੀ ਕਿ ਬਾਕੀ ਸਾਰੀ ਇੰਡਸਟਰੀ ਨੂੰ ਖੁੱਲ੍ਹ ਦਿੱਤੀ ਗਈ ਹੈ, ਪਰ ਸਿਰਫ ਔਰ ਸਿਰਫ gym ਇੰਡਸਟਰੀ ਨੂੰ ਹੀ ਬੰਦ ਕੀਤਾ ਹੋਇਆ ਹੈ। ਇਹਨਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਿ gym ਦੇ ਵਿੱਚ ਕੋਈ ਬੰਦੇ ਨਹੀਂ ਕੰਮ ਕਰਦੇ, ਸਿਰਫ ਔਰ ਸਿਰਫ ਕਰੋਨਾ ਹੀ ਕੰਮ ਕਰਦਾ ਹੈ। ਅਸੀਂ ਇੱਕ ਰਿਕੁਐਸਟ ਕਰਦੇ ਹਾਂ ਸਾਡੇ ਸੀਐਮ ਸਾਹਿਬ ਨੂੰ ਕਿ ਸਾਡੇ gym ਛੇਤੀ ਤੋਂ ਛੇਤੀ ਖੋਲੇ ਜਾ ਸਕਣ, ਤੇ ਤਾਂ ਜੋ ਸਾਡੀ gym ਇੰਡਸਟਰੀ ਨਾਲ ਸੰਬੰਧਿਤ ਜਿਹੜੇ ਲੋਕ ਨੇ, ਜਿਹੜੇ ਸਾਡੇ ਕਾਰਕੁਨ ਨੇ, gym ਮਾਲਕ ਨੇ, ਉਹਨਾਂ ਨੂੰ ਭੁੱਖਮਰੀ ਤੋਂ ਬਚਾਇਆ ਜਾ ਸਕੇ।
ਸਭ ਤੋਂ ਪਹਿਲੇ ਮੀਡੀਆ ਦਾ ਧੰਨਵਾਦ ਕਰਦਾ, ਜੋ ਮੀਡੀਆ ਸਾਡੀ ਹਰ ਜਗ੍ਹਾ ਆਵਾਜ਼ ਪਹੁੰਚਾਉਂਦੀ ਹੈ। ਔਰ ਮੈਂ ਤਾਂ ਇਹੀ ਬੇਨਤੀ ਕਰਦਾ ਕੈਪਟਨ ਸਾਹਿਬ ਨੂੰ, ਤੁਸੀਂ ਜਦੋਂ ਦੇਖੋ, ਜਦੋਂ ਵੀ ਲਾਕਡਾਊਨ ਲੱਗਦਾ, ਪਹਿਲੇ ਸਭ ਤੋਂ ਕਹਿੰਦੇ ਬਈ gym ਬੰਦ ਕੀਤੇ ਜਾਣ, ਸਵਿਮਿੰਗ ਪੂਲ ਬੰਦ ਕੀਤੇ ਜਾਣ, ਰੈਸਟੋਰੈਂਟ ਬੰਦ, ਮਾਲ ਬੰਦ, ਸਭ ਕੁਝ, ਦਾਰੂ ਦੇ ਠੇਕੇ ਖੁੱਲੇ ਜਾਣ। ਦਾਰੂ ਨਾਲ ਤੁਹਾਨੂੰ ਇਨਕਮ ਜਾਂਦੀ, ਤਾਂ ਕਰਕੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕੈਪਟਨ ਸਾਹਿਬ, ਹੱਥ ਜੋੜ ਕੇ, ਸਾਡੇ 90% ਕਿਰਾਏ ਤੇ ਬਿਲਡਿੰਗਾਂ ਹੈਗੀ ਆ, ਕਿੱਥੋਂ ਅਸੀਂ ਕਿਰਾਇਆ ਦੇਵਾਂਗੇ, ਕਿੱਥੋਂ ਅਸੀਂ ਆਪਣੇ ਬੱਚੇ ਦੀ ਫੀਸਾਂ ਭਰਾਂਗੇ, ਕਿੱਥੋਂ ਅਸੀਂ ਆਪਣੇ ਘਰ ਦਾ ਬਿਜਲੀ ਦਾ ਬਿੱਲ ਦੇਵਾਂਗੇ? ਜਾਂ ਤਾਂ ਤੁਸੀਂ ਸਾਡਾ ਕਿਰਾਇਆ ਮਾਫ ਕਰਾ ਦਿਓ, ਬਿਜਲੀ ਦਾ ਬਿੱਲ ਮਾਫ ਕਰਾ ਦਿਓ, ਬੱਚੇ ਦੀ ਸਕੂਲ ਦੀ ਫੀਸ ਮਾਫ ਕਰਾ ਦਿਓ ਔਰ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਜਿੰਨੇ ਵੀ gym ਆ, ਹਰ ਮੰਥ ਉਹਨਾਂ ਨੂੰ 20,000 ਰੁਪਏ ਦੇਣਾ ਸ਼ੁਰੂ ਕਰ ਦਿਓ।
ਪਿੱਛੇ ਜਿਹੇ ਤੁਹਾਨੂੰ ਪਤਾ ਲੱਗਿਆ ਹੋਣਾ ਕਿ ਕਿਸੇ ਨੇ ਆਤਮ ਹੱਤਿਆ ਕੀਤੀ ਤੁਹਾਡੀ gym ਵਾਲੇ।
ਹਾਂਜੀ, ਆਤਮ ਹੱਤਿਆ, ਕਿਉਂਕਿ ਉਹਨਾਂ ਨੂੰ ਐਮਆਈ ਦੇਣ ਨੂੰ ਪੈਸਾ ਨਹੀਂ ਸੀ, ਕਿਰਾਏ ਤੇ gym ਸੀਗਾ, ਕਿਰਾਏ ਤੇ ਮਕਾਨ ਸੀਗਾ, ਉਹ ਕਿੱਥੋਂ ਕਿਰਾਇਆ ਦੇ ਦੂਗਾ gym? ਤੁਹਾਨੂੰ ਪਤਾ ਹੀ ਹੈ, ਹੁਣ ਵੀ gym ਅਗਰ ਖੁੱਲੋਗੇ ਤਾਂ 3 ਮਹੀਨੇ ਲੱਗ ਜਾਂਦੇ ਮਿਨੀਮਮ ਸਟੈਂਡ ਹੋਣ ਨੂੰ। ਤਾਂ ਇਹੀ ਮੈਂ ਬੇਨਤੀ ਕਰਦਾ ਸਰਕਾਰ ਹੱਥ ਜੋੜ ਕੇ, ਕਰੋਨਾ ਸਿਰਫ gym ਜਦੋਂ gym ਖੁੱਲੇ ਸੀ ਉਦੋਂ ਨਹੀਂ ਸੀਗਾ।
ਇਹ gym ਵਾਲੇ ਮੁੰਡਿਆਂ ਨੇ ਇਕੱਠੇ ਹੋ ਕੇ ਸਾਰੇ ਲੁਧਿਆਣੇ ਦੇ ਵਿੱਚ, ਮੈਨੂੰ ਹੁਣ ਇੱਥੇ ਆ ਕੇ ਪਤਾ ਲੱਗਿਆ ਵੀ ਪੂਰੇ ਲੁਧਿਆਣੇ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤੇ ਗਏ ਨੇ। ਮੈਂ ਇਹਨਾਂ ਦੀ ਜਿੱਥੇ ਮੰਗ ਦਾ ਸਮਰਥਨ ਕਰਦਾ ਤੇ ਉੱਥੇ ਮੈਂ ਬੀਇੰਗ ਏ ਕਾਂਗਰਸਮੈਨ, ਸਰਕਾਰ ਦਾ ਨੁਮਾਇੰਦਾ ਹੋਣ ਨਾਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਹਨਾਂ ਦੀ ਜਾਇਜ਼ ਮੰਗ ਹੈ, ਬੜੀ ਜਲਦੀ ਇਹਨੂੰ ਮੈਂ ਖੇਡ ਮੰਤਰੀ ਸਰਦਾਰ ਗੁਰਮੀਤ ਸਿੰਘ ਰਾਣਾ ਸੋਢੀ ਜੀ ਦੇ ਕੋਲੇ ਲੈ ਕੇ ਜਾਊਂਗਾ ਤੇ ਮੈਂ ਆਸ ਕਰਦਾ ਕਿ ਉਹ ਬੜੇ ਵਧੀਆ ਇਮਾਨਦਾਰ ਲੀਡਰ ਨੇ, ਉਹ ਇਸ ਮੰਗ ਨੂੰ ਮੰਨਦੇ ਹੋਏ ਇਹਨਾਂ ਨੂੰ ਜ਼ਰੂਰ ਇਹਦੇ ਵਿੱਚ ਵਿਚਾਲੇ ਦਾ ਰਸਤਾ ਕੱਢ ਕੇ ਕੋਈ ਜ਼ਰੂਰ ਦੇਣ।
ਪਹਿਲੇ ਵੀ gym ਬੰਦ ਹੋਏ ਸੀ, ਤੁਸੀਂ ਉਦੋਂ ਵੀ
ਪਹਿਲਾਂ gym ਖੁੱਲੇ ਸੀ, ਬੰਦ ਹੋਏ ਸੀ ਤਾਂ ਮੈਂ ਫਿਰੋਜ਼ਪੁਰ ਸਾਰੀ ਟੀਮ ਨੂੰ ਲੈ ਕੇ ਗਿਆ ਸੀ ਤੇ ਉਹਨਾਂ ਨੇ ਬੜਾ ਸਾਨੂੰ ਮਾਣ ਦਿੱਤਾ ਸੀ ਉੱਥੇ ਸਾਰੀ ਟੀਮ ਨੂੰ ਗਿਆ ਨੂੰ ਤੇ gym ਖੋਲ੍ਹ ਦਿੱਤੇ ਗਏ ਸੀ। ਤੇ ਮੈਂ ਇਸੇ ਤਰ੍ਹਾਂ ਹੁਣ ਵੀ ਉਹਨਾਂ ਤੋਂ ਇਹ ਆਸ ਕਰਦਾ ਕਿ ਉਹ ਇਸ ਜਾਇਜ਼ ਮੰਗ ਨੂੰ ਮੰਨ ਕੇ gym ਖੋਲ੍ਹ ਦੇਣਗੇ।
ਸਰ, ਅਸੀਂ ਆਪਣੇ ਹੱਕਾਂ ਲਈ ਇੱਥੇ ਆਏ ਆ ਤਾਂ ਕਿ ਜਿਹੜੇ ਸਾਡੇ gym ਆ, gym ਖੋਲ੍ਹੇ ਜਾਣ, ਕਿਉਂਕਿ ਸਾਡਾ ਤੁਸੀਂ ਪਿਛਲੇ ਦਿਨੀ ਬੜਾ ਨਿਊਜ਼ 'ਚ ਦੇਖਿਆ ਹੋਊਗਾ ਕਿ ਵਰਿੰਦਰ ਕੋਹਲੀ ਨਾਮਕ ਲੜਕਾ ਵਾ, ਜਿਹੜਾ ਆਰਥਿਕ ਤੰਗੀਆਂ ਕਰਕੇ ਜਿਹਨੇ ਸੁਸਾਈਡ ਕੀਤਾ ਵਾ। ਸੋ ਇਹੋ ਜਿਹੇ ਸੁਸਾਈਡ ਹੋਰ ਨਾ ਹੋਣ ਤੇ ਉਹਦੇ ਲਈ ਸਰਕਾਰ ਨੂੰ ਚਾਹੀਦਾ ਵੀ ਜਿੰਮਾਂ ਨੂੰ ਜਲਦੀ ਤੋਂ ਜਲਦੀ ਖੋਲ੍ਹਿਆ ਜਾਵੇ।
ਪਤਾ ਲੱਗਿਆ ਕਿ gym ਵਾਲੇ ਹੋਰ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
3 ਤੋਂ 4 ਬੰਦਿਆਂ ਨੇ ਅਟੈਂਪਟ ਕੀਤਾ ਵਾ ਤੇ ਬਾਈ ਦੀ ਗ੍ਰੇਸ ਆਫ ਗੋਡ, ਖੁਸ਼ਕਿਸਮਤੀ ਦੇ ਨਾਲ ਉਹਨਾਂ ਦਾ ਬਚਾਅ ਹੋ ਗਿਆ ਤੇ ਉਹ ਬਚਾਅ ਰਹਿ ਗਿਆ।
ਤੁਹਾਨੂੰ ਕੀ ਲੱਗਦਾ ਸਰਕਾਰ ਕਿਉਂ, ਇਹ ਕਿਹਦੇ ਹੱਥ ਹੋ ਸਕਦਾ?
ਸਰਕਾਰ ਦਾ ਸਲਾਹਕਾਰ ਜੀ, ਮਾੜੀ ਸਰਕਾਰ ਦੇ ਮਾੜੇ ਸਲਾਹਕਾਰਾਂ ਨੂੰ ਜਿਹੜਾ ਵਾ ਕੈਪਟਨ ਸਾਹਿਬ ਨੂੰ ਕੰਸੀਡਰ ਕਰਨਾ ਚਾਹੀਦਾ। Gym ਜਿਹੜੇ ਆ ਕਰੋਨਾ ਨੂੰ ਰੋਕਣ ਦੇ ਵਿੱਚ ਸਹਾਈ ਹੋਣਗੇ, ਨਾ ਕਿ ਕਰੋਨਾ ਫੈਲਾਉਣਗੇ।
Gym ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹਰ ਇੱਕ ਵਾਰੀ? ਜਦੋਂ ਵੀ ਲੋਕਡਾਊਨ ਹੁੰਦਾ, ਸਭ ਤੋਂ ਪਹਿਲੇ ਉਹਨਾਂ ਦਾ gym ਬੰਦ ਕਰਦੇ।
ਇਹ ਪਤਾ ਨਹੀਂ ਜੀ, ਇਹਨਾਂ ਨੂੰ ਲੱਗਦਾ ਵੀ ਜਿੰਮਾਂ ਦੇ ਵਿੱਚ ਜਿਹੜਾ ਵਾ, gym ਇੱਕ ਛੋਟਾ ਜਿਹਾ ਕਾਰੋਬਾਰ ਆ, ਸਾਨੂੰ ਕੋਈ ਇੱਥੋਂ ਮਿਲਣਾ ਨਹੀਂਗਾ। ਸੋ ਇੱਕ ਲੋਕਾਂ ਨੂੰ ਦਿਖਾਉਣ ਲਈ ਵੀ ਅਸੀਂ ਕੁਝ ਕਰ ਰਹੇ ਹਾਂ ਤਾਂ ਜਿੰਮਾਂ ਨੂੰ ਬੰਦ ਕਰ ਦਿੱਤਾ ਜਾਵੇ।
ਜਿੱਦਾਂ ਦੇ ਉਹ ਕਹਿ ਰਹੇ ਕਿ ਇਮਿਊਨਿਟੀ ਮਜ਼ਬੂਤ ਕਰਨ ਵਾਸਤੇ gym ਤੋਂ ਜ਼ਰੂਰੀ ਆ, ਫਿਰ ਕਿਉਂ ਬੰਦ ਕਰਦੇ ਆ? ਤੁਹਾਨੂੰ ਕੀ ਲੱਗਦਾ?
ਇਮਿਊਨਿਟੀ ਜੇ ਮੈਂ ਉਹੀ ਤਾਂ ਗੱਲ ਹੈ ਜੀ, ਸਲਾਹਕਾਰ ਜਦੋਂ ਤੁਸੀਂ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਡਿਸੀਜਨ ਲੈਣੇ ਆ, ਤੁਸੀਂ ਗਰਾਊਂਡ ਰਿਐਲਿਟੀ ਨਹੀਂ ਦੇਖਣੀ, ਤਾਂ ਇਹੋ ਜਿਹੇ ਡਿਸੀਜਨ ਹੋਣੇ ਆ।
ਚੌਂਕ ਦੇ ਵਿੱਚ ਇਹੀ ਖੜੇ ਹੋ ਕੇ ਕਹਿਣਾ ਚਾਹੂੰਗੀ ਕਿ ਸਰਕਾਰਾਂ ਨੂੰ ਕਿ ਸਾਡੇ gym ਖੋਲ੍ਹੇ ਜਾਣ, ਸਾਨੂੰ ਕੰਮ ਕਰਨ ਦਾ ਹੱਕ ਦਿੱਤਾ ਜਾਵੇ, ਜਿਹੜਾ ਹੱਕ ਸਾਡੇ ਤੋਂ ਪਤਾ ਨਹੀਂ ਕਿਉਂ ਖੋਹ ਲਿਆ ਗਿਆ ਵੈ। ਲੇਕਿਨ ਜਿਵੇਂ ਸਾਰੇ ਕੰਮ ਖੁੱਲੇ ਨੇ, ਹਰ ਇੱਕ ਕੁਝ ਖੁੱਲ੍ਹਾ। ਮੈਂ ਠੇਕੇ ਠੇਕੇ ਨਹੀਂ ਕਹੂੰਗੀ, ਸਾਰਾ ਕੁਝ ਖੁੱਲ੍ਹਾ ਹੈ, ਖਾਲੀ ਠੇਕੇ ਹੀ ਨਹੀਂ, ਮਾਲ ਖੁੱਲੇ ਨੇ, ਦੁਕਾਨਾਂ ਖੁੱਲੀਆਂ ਨੇ, ਸਭ ਕੁਝ ਖੁੱਲ੍ਹਾ ਹੋਇਆ, ਬਸ ਸਿਰਫ ਸਾਡੇ gym ਬੰਦ ਨੇ। ਸਾਨੂੰ ਇਹੀ ਅਪੀਲ ਕਰਨਾ ਚਾਹੂੰਗੀ, ਸਾਨੂੰ ਐਂਟਰਟੇਨਮੈਂਟ ਵਿੱਚ ਨਾ ਪਾਇਆ ਜਾਵੇ। ਇਹਨਾਂ ਨੇ ਸਾਨੂੰ ਐਂਟਰਟੇਨਮੈਂਟ ਸੈਗਮੈਂਟ 'ਚ ਪਾਤਾ। ਇਹਨਾਂ ਨੇ ਜਿਵੇਂ ਸਿਨੇਮਾ ਹਾਲ ਖੁੱਲਣਗੇ, ਉਹਨਾਂ ਨਾਲ gym ਖੁੱਲਣਗੇ। ਇਹ ਸਭ ਤੋਂ ਗਲਤੀ ਸੋਚ ਇਹੀ ਹੈ ਕਿ gym ਤੇ ਐਂਟਰਟੇਨਮੈਂਟ ਹੈ, gym ਐਸੈਂਸ਼ੀਅਲ ਹੈ ਅੱਜ ਕੱਲ੍ਹ ਦੀ ਟਾਈਮ 'ਚ। ਤੁਸੀਂ ਇਹ ਵੀ ਸੁਣੋਗੇ ਕਰੋਨਾ ਫੈਲ ਰਿਹਾ ਵੈ ਕਿ ਵੀ ਮੈਡੀਸਨਸ ਦੇ ਨਾਲ ਐਕਸਰਸਾਈਜ਼ ਜ਼ਰੂਰੀ ਹੈ। ਐਕਸਰਸਾਈਜ਼ ਬੰਦਾ ਕਰਨ ਜਾਵੇਗਾ ਕਿੱਥੇ ਜੇ gym ਹੀ ਸਾਡੇ ਬੰਦ ਕੀਤੇ ਹੋਏ ਆ?
ਸਰਕਾਰ ਕਹਿੰਦੀ ਸਾਡੇ ਫਾਇਦੇ ਲਈ gym ਬੰਦ ਕੀਤੇ ਗਏ।
ਸਰਕਾਰ ਨੇ ਸਾਡੇ ਫਾਇਦਾ ਤਾਂ ਕੋਈ ਨਹੀਂ ਕਰਾਇਆ ਜੀ। ਅਸੀਂ ਵਿਹਲੇ ਘਰੇ ਬੈਠੇ ਹੋਏ ਆ, ਸਾਡੇ ਤੇ ਕਰਜ਼ਾ ਚੜ ਚੁੱਕਿਆ ਹੋਇਆ। ਇਹ ਫਾਇਦਾ ਹੁੰਦਾ ਤੇ ਪਤਾ ਨਹੀਂ ਨੁਕਸਾਨ ਕੀ ਕਰਨਗੇ ਫਿਰ।
ਪੰਜਾਬ gym ਵੈਲਫੇਅਰ ਸੁਸਾਇਟੀ ਦੇ ਵੱਲੋਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਸਾਰੇ ਅਹੁਦੇਦਾਰਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਹੁਣ ਵੀ gym ਇੰਡਸਟਰੀ ਨੂੰ ਅਣਗੌਲਿਆ ਕੀਤਾ ਗਿਆ ਤਾਂ ਇਸ ਸੰਘਰਸ਼ ਨੂੰ ਹੋਰ ਵੀ ਤੇਜ਼ ਕੀਤਾ ਜਾਵੇਗਾ ਅਤੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਸਰਕਾਰਾਂ ਦਾ ਬਾਈਕਾਟ ਕੀਤਾ ਜਾਵੇਗਾ ਜਿਹੜੀਆਂ ਸਿਹਤ ਦੇ ਨਾਲ ਖਿਲਵਾੜ ਕਰਕੇ ਸ਼ਰਾਬ ਵੇਚਣ ਨੂੰ ਤਰਜੀਹ ਦਿੰਦੀਆਂ ਨੇ। ਤੁਸੀਂ ਵੇਖ ਰਹੇ ਹੋ ਲੁਧਿਆਣਾ ਤੋਂ ਹਰਜੀਤ ਦੁਗਰੀ ਅਤੇ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news.